ਸਾਡੇ ਨਾਲ ਨੇ ਜੀ ਮੈਡਮ ਸੁਖਪ੍ਰੀਤ ਗੌਰ ਗਿੱਲ ਜੀ ਜੋ ਇੱਕ ਟੀਚਰ ਨੇ ਮੈਡਮ ਤੁਹਾਡੇ ਤੇ ਨਾ ਜਿਕ ਸਾਡੇ ਕੋਲੇ ਖਬਰ ਪਹੁੰਚੀ ਸੀ ਉਹਨਾਂ ਨੇ ਪਿੰਡ ਮੰਜਿਆਂ ਵਾਲੀ ਸਕੂਲ ਨੇ ਬੜੇ ਗਪਰੀ ਗਰੁੱਪ ਲਾਏ ਸੀਗੇ ਮੈਂ ਛੋਟੇ ਸ਼ਬਦਾਂ ਚ ਕਹਾਂ ਕਿ ਬਹੁਤ ਤਗੜੀ ਧੰਦਲੀ ਹੋਈ ਪਰ ਲੱਖਾਂ ਦੀ ਹੋਈ ਪਹਿਲੀ ਗੱਲ ਮੈਂ ਸਾਡ ਨੂੰ ਇੱਕ ਪੁਆਇੰਟ ਕਲੀਅਰ ਕਰਿਓ ਕਿ ਤਹੀ ਜਿਹੜਾ ਤੁਹਾਡੇ ਕੋਲੇ ਇੱਕ ਰਨਿੰਗ ਟਰੈਕ ਦਾ ਪਹੁੰਚਿਆ ਸੀਗਾ ਜਿਹਨੂੰ ਤੁਸੀਂ ਬੈਡਮਿੰਟਨ ਕੋਰਟ ਚ ਕਨਵਰਟ ਕੀਤਾ ਗਿਆ ਜੋ ਉਹਨਾਂ ਦੇ ਕਹਿਣ ਮੁਤਾਬਕ ਹੈ ਤੇ ਉਹਦੇ ਵਿੱਚ ਮਟੀਰੀਅਲ ਲੋਡ ਤੋਂ ਵੱਧ ਖੱਚਿਆ ਗਿਆ ਜਿਵੇਂ ਕਿ 92 ਪੂਰੀਆਂ ਸੀਮਟ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਬਿਲਕੁਲ ਮੈਂ ਸੁਪ੍ਰੀਤਲ ਹੈ ਟੀਚਰ ਗਰਮੰਡਪਾਇਂ ਸਕੂਲ ਖੇਰਾ ਹਾਂਜੀ ਮੈਂ ਟਰਾਂਸਫਰ ਕਰਵਾਈ ਸੀ ਮੰਡੇ ਵਾਲੀ ਤੋਂ ਜੀ ਜਿਸ ਤਰ੍ਹਾਂ ਕਿ ਤੁਹਾਡਾ ਕਹਿਣਾ ਹੈ ਕਿ ਟਰੈਕ ਆਇਆ ਸੀ ਸਾਨੂੰ ਜੀ ਜਿਹਦੀ ਕਿ ਸਕੂਲ ਵੱਲੋਂ ਕੋਈ ਡਿਵਾਰਡ ਨਹੀਂ ਸੀ ਠੀਕ ਹੈ ਜੀ ਇਹ ਜ਼ਬਰਦਸਤੀ ਵਿਭਾਗ ਵੱਲੋਂ ਕਹਿੰ ਲੋ ਬਲਾਕ ਵੱਲੋਂ ਇਹ ਪਾਈ ਗਈ ਅੱਛਾ ਜੀ ਜਦ ਮੈਂ ਬਾਰ-ਬਾਰ ਇਸ ਦਾ ਨਾ ਵੀ ਕਹਿੰਦੀ ਗਈ ਵੀ ਸਾਨੂੰ ਮੈਨੂੰ ਇਹਦਾ ABC ਨਹੀਂ ਪਤਾ ਇਸ ਗਰਾਊਂਡ ਦੀ ਜਾਂ ਖੈਲੋ ਟ੍ਰੈਕ ਦੀ ਕੁਝ ਵੀ ਤੇ ਇਹਨਾਂ ਦੇ ਵੱਲੋਂ ਧੱਕੇ ਨਾਲ ਪਹਿਲਾਂ ਮੇਰੇ ਸਾਡੇ ਸਕੂਲ ਅਕਾਊਂਟ 'ਚ ਪਾ ਦਿੱਤੀ ਗਈ ਅੱਛਾ ਜੀ ਤੇ ਚਲੋ ਕਿਸੇ ਤਰ੍ਹਾਂ ਵੀ ਇਹਨਾਂ ਦੇ ਬਾਰ-ਬਾਰ ਕਹਿਣ ਤੇ ਗਿਆ ਬਾਰ-ਬਾਰ ਕਹਿਣ ਤੇ ਮੈਂ ਸ਼ੁਰੂ ਕਰ ਲਈ ਅੱਛਾ ਜੀ ਸ਼ੁਰੂ ਮੈਂ ਆਪਣੇ ਆਪ ਨੇ ਕੀਤੀ ਇਹਨਾਂ ਨੇ ਕਿਹਾ ਸੀ ਕਿ ਤੁਹਾਡਾ ਜਗ੍ਹਾ ਨਹੀਂ ਹੈਗੀ ਤੇ ਤੁਸੀਂ ਜਿਹੜੇ ਸਾਡੇ ਮੈਨੇਜਮੈਂਟ ਕਮੇਟੀ ਨੇ ਨਹੀਂ ਨਹੀਂ ਜੀ ਸਾਡੇ BSO ਮੈਡਮ ਨੇ ਬਲੌਗ ਸਪੋਰਟਸ ਆਫੀਸਰ ਨੇ ਅੱਛਾ ਜੀ ਉਹਨਾਂ ਨਾਲ ਹੀ ਮੇਰਾ ਰابطਾ ਹੁੰਦਾ ਰਿਹਾ ਠੀਕ ਹੈ ਠੀਕ ਹੈ ਤੇ ਕਿਉਂਕਿ ਮੈਨੂੰ ਇਹਦੇ ਬਾਰੇ ਕੁਝ ਨਹੀਂ ਉਹ ਸਾਡੇ ਟੈਕਨੀਕਲ ਐਕਸਪਰਟ ਵੀ ਕਹਿ ਲੋ ਵੀ ਮੇਰਮੈਂਟ ਵੀ ਸਾਰੇ ਉਹੋ ਹੀ ਕਰਵਾ ਕੇ ਜਾਂਦੇ ਰਹੇ ਨੇ ਇਹਨਾਂ ਨੇ ਕਿਹਾ ਸੀ ਕਿ ਤੁਹਾਡੇ ਮੈਡਮ ਟਰੈਕ ਨਹੀਂ ਬਣ ਸਕਦਾ ਤੁਹਾਡੇ ਸਕੂਲ ਜਗ੍ਹਾ ਥੋੜੀ ਹੈ ਤੇ ਅਮਾਉਂਟ ਇੰਨੀ ਹੈ ਅੱਛਾ ਜੀ 61 ਤੇ ਤੁਸੀਂ ਅੱਛੀ ਇਹਨੂੰ ਗਰਾਉਂਡ ਉਹਦੀ ਬੈਡਮਿੰਟਨ ਦੀ ਤਿਆਰ ਕਰ ਸਕਦੇ ਹੋ ਇਹਦਾ ਕਨਸੈਂਟ ਵੀ ਪੀਪੀਓ ਸਰ ਨੇ ਵੀ ਦਿੱਤਾ ਤੇ ਚਲੋ ਉੱਤੋਂ ਵੀ ਹੋਰ ਵੀ ਜ਼ਿਲ੍ਹੇ ਆ ਜੋ ਚਲੋ ਸਾਨੂੰ ਪਤਾ ਲੱਗ ਰਿਹਾ ਸਮਾਰਟ ਸਕੂਲ ਜਿਹੜੇ ਸਾਡੇ ਕੋਆਰਡੀਨੇਟਰਸ ਨੇ ਵੀ ਹੋਰਾਂ ਜ਼ਿਲ੍ਹਿਆਂ 'ਚ ਵੀ ਇਹਦੀ ਉਹਨੂੰ ਆਲਟਰ ਕਰਕੇ ਇਹਨੂੰ ਬੈਡਮਿੰਟਨ ਕੋਰਟ ਬਣਾ ਦਿੱਤਾ ਜਾ ਰਿਹਾ ਹੈ ਤੇ ਤੁਸੀਂ ਵੀ ਕਰ ਲਓ ਚਲੋ ਮੈਂ ਕਰ ਲਿਆ ਕੰਪਲੀਟ ਕਰ ਲਿਆ ਸ਼ੁਰੂ ਕਰ ਲਿਆ ਇੱਕ ਵੀ ਛੇ ਵੀ ਛੇ 2025 ਨੂੰ ਇਹਦਾ ਯੂਸੀ ਵੀ ਚਲੇ ਗਿਆ ਅੱਛਾ ਜੀ ਠੀਕ ਹੈ ਠੀਕ ਹੈ ਤੇ ਬੀਪੀਓ ਸਰ ਸਾਡੇ ਕੋਲ ਆਉਂਦੇ ਆ 7ਵੇਂ ਮਹੀਨੇ ਸ਼ਾਇਦ ਆਉਂਦੇ ਨੇ ਇਨ ਬਿਟਵੀਨ ਇਹਨਾਂ ਦਾ ਇੱਕ ਰਾਉਂਡ ਵੀ ਨਹੀਂ ਹੈਗਾ ਕਿ ਉਹਨੂੰ ਮੈਂ ਚਲੋ ਅਸੀਂ ਵਿਭਾਗ ਨੇ ਪਾਈ ਅਸੀਂ ਇਹਨਾਂ ਨੂੰ ਵੀ ਕੀ ਬਣ ਰਿਹਾ ਕੀ ਨਹੀਂ ਬਣ ਰਿਹਾ ਕਿੱਥੋਂ ਕੀ ਆ ਰਿਹਾ ਇਨ ਬਿਟਵੀਨ ਜਦੋਂ ਕੰਮ ਹੁੰਦਾ ਰਿਹਾ ਉਹਨਾਂ ਵੱਲੋਂ ਇੱਕ ਰਾਉਂਡ ਵੀ ਨਹੀਂ ਸਕੂਲ ਵਿੱਚ ਲਾਇਆ ਗਿਆ ਸਭ ਕੁਝ ਕੰਪਲੀਟ ਹੋ ਗਿਆ ਉਹਨਾਂ ਦਾ ਬਣਦਾ ਸੀ ਮੇਰਾ ਰਾਉਂਡ ਲਾਉਣਾ ਬਿਲਕੁਲ ਉਹਨਾਂ ਨੇ ਪਾਈ ਗਰੰਟ ਹੈ ਨਾ ਮੈਂ ਮੈਨੂੰ ਠੀਕ ਠੀਕ ਉਹਨਾਂ ਤੋਂ ਨਹੀਂ ਸਾਨੂੰ ਕੰਸੈਂਟ ਮਿਲਿਆ ਵੀ ਬਣਾ ਸਕਦੇ ਹੋ ਤੇ ਫਿਰ ਕਿਉਂ ਨਹੀਂ ਇਹਨਾਂ ਨੇ ਉਸ ਦੌਰਾਨ ਜਦੋਂ ਸਾਨੂੰ ਗ੍ਰਾਂਟ ਮਿਲੀ ਹੈ ਪਾ ਗਈ ਪਾਤੀ ਹੈ ਮੈਂ ਆਪਣੇ ਬੀਐਸਓ ਮੈਡਮ ਜਿਹੜੇ ਬਲੌਕ ਸਪੋਰਟਸ ਆਫੀਸਰ ਨੇ ਉਹਨਾਂ ਨੂੰ ਬੁਲਾ ਕੇ ਵੀ ਮੀ ਮੈਨੂੰ ਇਹਦੇ ਮੈਜ਼ਰਮੈਂਟ ਬਾਰੇ ਕੁਝ ਨਹੀਂ ਪਤਾ ਠੀਕ ਹੈ ਵੀ ਤੁਸੀਂ ਆਪ ਹੀ ਆ ਕੇ ਕਰੋ ਕਿਉਂਕਿ ਮੈਂ ਕੋਈ ਐਕਸਪਰਟ ਨਹੀਂ ਹੈਗੀ ਚਲੋ ਤੇ ਮੈਡਮ ਇਹਦੇ ਵਿੱਚ ਫਿਰ ਇਹ ਦੱਸ ਜੂਗੀ ਕਿ ਵੀ ਜਿਹੜਾ ਮਟੀਰੀਅਲ ਹੈ ਉਹਨਾਂ ਦਾ ਕਹਿਣਾ ਜੀ ਬਹੁਤ ਲੋਡ ਤੋਂ ਵੱਧ ਲੱਗਾ ਕੋਟ ਅਸੀਂ ਵੀ ਵੇਖਿਆ ਹੋਇਆ ਹੈ ਕਿ ਤੁਸੀਂ 95 ਬੂਰੀਆਂ ਸੀਮੈਂਟ ਲੱਗਿਆ ਮੈਡਮ ਬਿਲਕੁਲ ਜੀ ਬਿਲਕੁਲ ਕਿਉਂਕਿ ਜਿੰਨੀ ਇਹਦੀ ਜਲ ਮਾਈਂਜਮੈਂਟ ਹੈ ਜੀ 2240 ਸਕਰ ਫਿਟ ਉਤੋਂ ਇਹ ਕੁਝ ਵੱਧ ਹੀ ਬੜੀ ਹੈ ਅੱਛਾ ਜੀ ਹਾਂਜੀ ਕਾਫੀ ਵੱਧ ਪੜੀ ਹੈ ਤੇ ਜਿਹਦੇ ਹਿਸਾਬ ਨਾਲ ਤੁਹਾਨੂੰ ਵੀ ਪਤਾ ਵੀ ਮਟੀਰੀਅਲ ਵੀ ਵੱਧ ਲੱਗਾ ਹੋਏਗਾ ਲੇਬਰ ਵੀ ਵੱਧ ਲੱਗੀ ਹੋਏਗੀ ਜੇ ਅਕੋਰਡਿੰਗ ਟੂ ਕ੍ਰਾਈਟੇਰੀਆ ਜੋ ਉਹਦਾ ਪ੍ਰੋਪਰ ਮੈਜ਼ਰਮੈਂਟ ਜੇ ਉਹਨਾਂ ਹੁੰਦਾ ਹੋ ਸਕਦਾ ਫਿਰ ਘੱਟ ਲੱਗਦਾ ਫਿਰ ਸਾਡੇ ਕੋਲ ਪੱਛ ਵੀ ਜਾਂਦੇ ਪਰ ਅਸੀਂ ਐਕਸਟਰਾ ਸਪੇਸ ਦੇ ਕੇ ਬੱਚਿਆਂ ਦੀ ਸੇਫ ਹੈਗੇ ਔਰ ਚਾਰ ਲੇਬਰ ਲਈ ਗਈ ਯਾਰ 15 ਦਿਨ ਬਣੇ ਉਹਨਾਂ ਦੇ ਜੀ ਔਰ ਪਲੱਸ ਜਿਹੜਾ ਪੇਂਟ ਦਾ ਜੀ 18400 40 ਰੁਪਏ ਬਣੇ ਗਏ ਤੇ ਜੋ ਕਹਿੰਦੇ ਜੀ ਇਹ ਲੋੜ ਤੋਂ ਮੁਤਾਬਕ ਬਹੁਤ ਜ਼ਿਆਦਾ ਹੈ ਜੀ ਬਿਲਕੁਲ ਇਹ ਖਬਰ ਬੇਬੁਨਿਆਦ ਹੈ ਅੱਛਾ ਜੀ ਪਹਿਲਾਂ ਗੱਲ ਕਰੀਏ ਆਪਾਂ ਲੇਬਰ ਦੀ ਦੇਖੋ ਮਟੀਰੀਅਲ ਵੱਧ ਸਭ ਕੁਝ ਵਾਧੇ ਕਹਿ ਰਹੇ ਨੇ ਪਰ ਜਿੰਨੀ ਤੁਹਾਨੂੰ ਮੈਂ ਦੱਸਿਆ ਵੀ ਗਰਾਊਂਡ ਸਾਡੀ ਵੱਧ ਬਣੀ ਐ ਸਾਰਾ ਮਟੀਰੀਅਲ ਵੀ ਉਹਦੀ ਚੌੜਾਈ ਵੀ ਤੁਸੀਂ ਉਹਦੀ ਹਾਈਟ ਜਿੰਨੀ ਅਸੀਂ ਰੱਖੀ ਐ ਕਿੰਨੇ ਇੰਚ 8 ਇੰਚ ਹੋਏਗੀ ਉਹਦੇ ਹਿਸਾਬ ਨਾਲ ਮਟੀਰੀਅਲ ਵੀ ਸਾਡਾ ਪੂਰਾ ਪ੍ਰੋਪਰ ਐ ਤੇ ਮੈਂ ਚਾਹੁੰਨੀ ਆ ਵੀ ਇਹਦੀ ਪੂਰਾ ਪ੍ਰੋਪਰ ਇਨਕੁਆਰੀ ਕਰਾਈ ਜਾਵੇ ਠੀਕ ਹੈ ਠੀਕ ਹੈ ਜਦੋਂ ਜੇ ਮੈਂ ਇਹ ਕਰਕੇ ਜਾਵਾਂ ਸਭ ਕੁਝ ਉੱਥੇ ਐ ਮੇਰੇ ਮੈਂ ਕਿਹੜਾ ਕੁਝ ਉਥੋਂ ਹਨਾ ਫਿਲ ਲੈ ਗਈਆਂ ਜਾਂ ਕੁਝ ਵੀ ਸਭ ਕੁਝ ਉੱਥੇ ਮੌਜੂਦ ਹੈ ਤੇ ਬਾਕੀ ਆ ਗਿਆ ਪੇਂਟ ਤੇ ਠੀਕ ਹੈ ਜੀ ਪੇਂਟ ਦੇ ਵੀ ਜਿੱਦਣ ਮੈਡਮ ਸਾਡੇ ਬੀਐਸਓ ਮਾਰਕੀ ਕਰਕੇ ਗਏ ਸੀ ਪੇਂਟਰਾਂ ਨੇ ਉਦਣੇ ਕੰਮ ਸ਼ੁਰੂ ਕਰਨਾ ਸੀ ਅੱਛਾ ਜਦਕਿ ਇੱਕ ਜਿਹੜਾ ਸਭ ਤੋਂ ਜਿਹੜਾ ਬੇਸ ਹੁੰਦਾ ਹੈ ਉਹਦਣ ਲੱਗ ਚੁੱਕਾ ਸੀ ਪਰ ਉਦਣ ਹੀ ਬਾਰਿਸ਼ ਨਾਲ ਹੀ ਮੈਡਮ ਦੀ ਮੌਜੂਦਗੀ ਜੀ ਹੋ ਗਈ ਅੱਛਾ ਠੀਕ ਹੈ ਤਾਂ ਮਟੀਰੀਅਲ ਖਰਾਬ ਹੋ ਗਿਆ ਮਟੀਰੀਅਲ ਬਿਲਕੁਲ ਜੀ ਖਰਾਬ ਹੋ ਗਿਆ ਅੱਛਾ ਅੱਛਾ ਕਿਉਂਕਿ ਇਕਦਮ ਤਾਜ਼ੇ ਤੇ ਮੀਂਹ ਪੈ ਜਾਈ ਤੇ ਉਹ ਖਰਾਬ ਹੋ ਗਿਆ ਇਸ ਚੀਜ਼ ਦਾ ਤੁਹਾਨੂੰ ਮੈਡਮ ਵੀ ਕਹਿ ਦੇਣਗੇ ਵੀ ਹਾਂਜੀ ਚੋਕ ਠੀਕ ਹਾਂਜੀ ਤੇ ਨਿਕ ਅਗਲੀ ਆ ਜੀ ਇਹ ਇੱਕ ਇੱਕ ਮਿੰਟ ਸਰ ਹਾਂਜੀ ਇਹ ਤੇ ਤਿੰਨ ਕੋਟਿੰਗਸ ਹੋਈਆਂ ਐਕਸਟੀਰੀਅਰ ਤਿੰਨ ਕੋਟਿੰਗਸ ਜਿੱਥੇ ਕਿ ਦੋ ਜ ਵੀ ਹੋ ਸਕਦਾ ਸੀ ਪਰ ਪ੍ਰੋਪਰ ਫਿਨਿਸ਼ ਦੇਣ ਲਈ ਕਲਰਸ ਅਲੱਗ-ਅਲੱਗ ਯੂਜ਼ ਹੋਏ ਪੰਜ ਕਲਰ ਕਿੰਨੇ ਯੂਜ਼ ਹੋਏ ਛੇ ਦੋ ਚਾਰ ਕਲਰ ਯੂਜ਼ ਹੋਏ ਅਸੀਂ ਇੱਕ ਚੰਨੀ ਉਹਨੂੰ ਮੈਂ ਨਵਿਰੜਤਾ ਵੀ ਚਲੋ ओके ਥੋੜਾ ਉਹਨੂੰ ਕ੍ਰੀਏਟਿਵ ਥੋੜਾ ਅੱਛਾ ਦਿਖਣ ਵਾਸਤੇ ਉਹਦੀ ਅੱਛੀ ਦਿਖ ਵਾਸਤੇ ਮਜ਼ਬੂਤੀ ਵਾਸਤੇ ਸਾਡਾ ਕੰਮ ਪੂਰਾ ਨਿਯਮਾਂ ਮੁਤਾਬਕ ਹੋਇਆ ਹੈ ਠੀਕ ਹੈ ਮੈਡਮ ਤੇ ਮਨਮ ਇੱਕ ਬਾਉਂਡਰੀ ਬੋਲਦਾ ਇਹਨਾਂ ਦੇ ਕਹਿੰਦੇ ਸਵਾ ਚਾਰ ਲੱਖ ਰੁਪਈਆ ਆਇਆ ਸੀਗਾ ਕਿ 10 ਫੁੱਟ ਕੋ ਕੰਟ ਡਿੱਗੀ ਸੀ ਤੇ ਉਹਨੂੰ ਆਪਣਾ ਬਣਾ ਦਿੱਤਾ ਗਿਆ ਸਾਰੀ ਨਵੀਂ ਕੰਟ ਹੂੰ ਤੇ ਜੋ ਕਿ ਉਹਦੇ ਵਿੱਚ ਵੀ ਪਲੱਸ ਜਾਂਦੀ ਉਹਨੂੰ ਰਿਪੇਅਰ ਕਰਕੇ ਔਰ ਉੱਤੇ ਪੇਟ ਕਰ ਦਿੱਤਾ ਗਿਆ ਨਹੀਂ ਜੀ ਇਹ ਵੀ ਗੱਲ ਬਿਲਕੁਲ ਝੂਠ ਹੈ 425 ਸੀ ਪੂਰੀ ਜਿਹੜੀ ਸਾਨੂੰ ਆਈ ਟੋਟਲ ਜੀ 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 ਇਹਦੇ ਵਿੱਚ ਤੁਸੀਂ ਰਿਪੇਅਰ ਦੀ ਵੀ ਹੈਗੀ ਐ ਤੇ ਇਹਦੇ ਵਿੱਚ ਹੀ ਨਿਊ ਦੀ ਵੀ ਹੈਗੀ ਐ ਤੇ ਜਿਹੜੀ ਰਿਪੇਅਰ ਵਾਲੀ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਡਿੱਗੀ ਸੀ ਹੈਨਾ ਜੀ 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 ਹੈਨਾ ਉਹ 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 ਦਾ ਵੱਖਰਾ ਕੰਮ ਹੋਇਆ ਤੇ ਜਿਹੜੀ ਨਿਊ ਹੈ ਉਹਦਾ ਵੱਖਰਾ ਕੰਮ ਹੋਇਆ ਤੇ ਬਾਅਦ ਚੋਂ ਕਲਰ ਤੇ ਉਹਨੂੰ ਪ੍ਰੋਪਰ ਇੱਕੋ ਵਾਰੀ ਜੀ ਹੋਣਾ ਸੀ ਨਾ ਜਦੋਂ ਸਾਰਾ ਦੋਨੋਂ ਉਹਨੂੰ ਮਿਲਾ ਲੈਂਦੇ ਅਛਾ ਤੁਸੀਂ ਕੋਈ ਉਹ ਕੰਦ ਕੀਤੀ ਹੋਈ ਹੈ ਮਨ ਕੇ ਜੀ ਇੱਕ ਕੰਦ ਹੀ ਇਹਨਾਂ ਦੀ ਹਵਾ ਜੀ ਕਰ ਚੜੀ ਹੈ ਜੀ ਜਿਹੜੀ ਪਹਿਲਾਂ ਹੋਈ ਸੀ ਉਹਨੂੰ ਦੋ ਵਾਰੀ ਵੀ ਦਿਖਾ ਦਿੱਤਾ ਗਿਆ ਜਿਹੜੀਆਂ ਨਵੀਆਂ ਕੱਦਾਂ ਹੋਈਆਂ ਇੱਕ ਨੂੰ ਕੰਦ ਨੂੰ ਦੋ ਵਾਰੀ ਦਿਖਾ ਦਿੱਤਾ ਗਿਆ ਜਿਹੜੀ ਉਧਰ ਵੀ ਯੂਜ਼ ਹੋ ਗਈ ਤੇ ਉਸ ਪਾਸੇ ਵੀ ਯੂਜ਼ ਹੋ ਗਈ ਤੇ ਐੋ ਜੀ ਕੋਈ ਗੱਲ ਨਹੀਂ ਪੂਰਾ ਪ੍ਰੋਪਰ ਜਿਸ ਤਰ੍ਹਾਂ ਜੋ ਅਕੋਰਡਿੰਗ ਟੂ ਨੋਰਮਸ ਸੀਗਾ ਉਹਦੇ ਕ੍ਰਾਈਟੇਰੀਆ ਸੀਗਾ ਜੋ ਉਹਦੇ ਵਿੱਚ ਬਾਉਂਡਰੀ ਵਾਲ ਦਾ ਸੀ ਉਹਦੇ ਅਕੋਰਡਿੰਗ ਹੀ ਕੰਮ ਹੁੰਦਾ ਰਿਹਾ ਚਲੋ ਠੀਕ ਹੈ ਮੈਡਮ ਤੇ ਉਹ ਫਿਰ ਹੈ ਜੀ ਤੋ ਇਹ ਰੂਮ ਰੇਪਰ ਦੀ ਤਾਂ ਆਪਾਂ ਗੱਲ ਕਰ ਚੁੱਕੇ ਆ ਵੀ ਜਿਹੜਾ ਕਹਿੰਦੇ ਜੀ 1 ਸਵਾ ਲੱਖ ਰੁਪਈਆ ਨਾਲ ਹਵਾ ਜੀ ਡਾਤਾ ਹਾਂਜੀ ਉਸ ਤੋਂ ਬਾਅਦ ਮੜਾ ਜੀ ਜਿਹਨੂੰ ਬੱਚਿਆਂ ਨਾਲ ਵੀ ਥੋੜਾ ਰਾਬਤਾ ਕੀਤਾ ਗਿਆ ਹਾਂਜੀ ਤੇ ਉਹਨਾਂ ਦਾ ਕਹਿਣਾ ਕਿ ਜੀ ਪਹਿਲਾਂ ਸਾਨੂੰ ਨਹੀਂ ਸੀ ਮਿਲਦਾ ਕੋਈ ਫਰੂਟ ਵਗੈਰਾ ਹਾਂਜੀ ਤੇ ਬਾਅਦ ਵਿੱਚ ਹੁਣ ਜਦੋਂ ਕੀ ਆ ਨਵੀਂ ਮੈਡਿਕੀਸ਼ਨ ਨਾਲ ਜੁਆਇੰਟ ਕੀ ਕੀਤਾ ਹੈ ਮੈਂ ਆਈ ਡੋਨਟ ਨੋ ਹਰਨੇਮ ਹਾਂਜੀ ਤੇ ਉਹ ਸਾਨੂੰ ਹੁਣ ਪ੍ਰੋਪਰ ਮਿਲ ਰਿਹਾ ਮਿਲ ਠੀਕ ਹੈ ਹਾਂਜੀ ਇਹ ਵੀ ਬਿਲਕੁਲ ਬੇਬੁਨਿਆਦ ਹੈ ਇਹ ਕਿਉਂਕਿ ਦੇਖੋ ਜਦੋਂ ਮੈਂ ਸਕੂਲ ਚ ਪ੍ਰੈਜ਼ెంట్ ਸੀ ਉਦੋਂ ਇਹ ਸਭ ਗੱਲਾਂ ਕਿੱਥੇ ਸੀ ਮੈਂ ਇਹ ਗੱਲ ਦਾ ਮੈਨੂੰ ਜਵਾਬ ਦਿੱਤਾ ਜਾਏ ਠੀਕ ਹੈ ਜੀ ਹੁਣ ਮੇਰੇ ਜਾਣ ਤੋਂ ਅੱਜ ਮੈਨੂੰ ਮੈਂ ਛੱਡਿਆ ਉਹ ਸਕੂਲ ਚਾਰ ਤੀਤ ਦਾ ਹਨਾ ਚਾਰ ਚਾਰ ਨੌਵੇਂ ਮਹੀਨਾ ਠੀਕ ਹੈ ਨਾ ਠੀਕ ਹੈ ਜੀ ਉਸ ਤੋਂ ਪਹਿਲਾਂ ਉਹ ਇਨ ਬਿਟਵੀਨ ਕਿਉਂ ਨਹੀਂ ਇਹ ਗੱਲਾਂ ਹੋਈਆਂ ਆ ਨਹੀਂ ਹੁੰਦਾ ਉਹ ਨਹੀਂ ਹੁੰਦਾ ਮੇਰੇ ਜਾਣ ਤੋਂ ਬਾਅਦ ਹੀ ਕਿਉਂ ਮੁੱਦਾ ਉੱਠਿਆ ਠੀਕ ਹੈ ਮੈਂ ਉੱਥੇ ਹੀ ਸੀ ਸਭ ਕੁਝ ਉੱਥੇ ਹੀ ਸੀ ਮੇਰੀਆਂ ਇਨ ਬਿਟਵੀਨ ਕੰਪਲੇਂਟਸ ਕਿਉਂ ਨਹੀਂ ਗਈਆਂ ਕਿਤੇ ਵੀ ਹੈਨਾ ਤੇ ਇਹ ਆਪਣੇ ਆ ਜੀ ਫੂਡ ਸੈਂਟਰ ਦੀ ਸਾਨੂੰ ਫਰੂਟਸ ਅਸੀਂ ਦਿੰਦੇ ਰਹੇ ਹਾਂ ਅੱਛਾ ਮੇਰੇ ਮੈਂ ਖੁਦ ਆਪਣੀ ਮੈਡਮ ਜਿਹੜੇ ਸ਼ੁਕਰ ਨੇ ਉਹਨਾਂ ਦੀ ਡਿਊਟੀ ਲਈ ਸੀ ਕਿ ਮੇਰੇ ਕੋਲ ਹੋਰ ਵੀ ਬਾਹਰ ਅੰਦਰ ਲਈ ਬਹੁਤ ਕੰਮ ਨੇ ਤੇ ਫਰੂਟਸ ਦੀ ਡਿਊਟੀ ਤੁਸੀਂ ਲਓ ਠੀਕ ਹੈ ਹਾਂ ਰਿਟਰਨ ਚਲੋ ਜ਼ਰੂਰ ਨਹੀਂ ਇਸ ਚੀਜ਼ ਦਾ ਮੈਂ ਕੀਤਾ ਹੋਏਗਾ ਪਰ ਮੈਂ ਉਹਨਾਂ ਦੀ ਡਿਊਟੀ ਲਾਈ ਸੀ ਦੋ ਤਿੰਨ ਵਾਰੀ ਉਹ ਮੇਰੇ ਮਤਲਬ ਕਿ ਉਹ ਲਿਆਉਂਦੇ ਰਹੇ ਨੇ ਉਹਨਾਂ ਨੂੰ ਮੈਂ ਕਰਦੀ ਰਹੀ ਹਾਂ ਪੇ ਚਲੋ ਹਨਾ ਵੀ ਜਿਸ ਤਰ੍ਹਾਂ ਵੀ ਮਿਡ ਮੀਲ ਦਾ ਆਏਗਾ ਵੀ ਆਪਣਾ ਕਰ ਲਾਂਗੇ ਐਡਜਸਟ ਉਹ ਖੁਦ ਲਿਆਉਂਦੇ ਰਹੇ ਨੇ ਠੀਕ ਹੈ ਤੇ ਉਸ ਤੋਂ ਬਾਅਦ ਇਹ ਵੀ ਗੱਲ ਬੇ ਬਿਲਕੁਲ ਬੇ ਬੁਨਿਆਦ ਹੈ ਵੀ ਜਿਹੜਾ 25 ਸਟੂਡੈਂਟ ਦਾ ਮੈਡਮ ਕੀ ਇਹ ਕਹਾਣੀ ਹੈ ਜੀ ਕਹਿੰਦੇ ਜੇ 25 ਸਟੂਡੈਂਟ ਇਹਨਾਂ ਜੀ ਵੱਧ ਪਾ ਸਕਦੇ ਹਾਂ ਦੇਖੋ ਗਰਾਊਂਡ ਲੈਵਲ ਤੇ ਕੀ ਬਣਦਾ ਹੈ ਵਿਭਾਗ ਨੂੰ ਵੀ ਪਤਾ ਹੈ ਹੁਣ ਕਈ ਦੇਖੋ ਪਿੰਡ ਦਾ ਜਿਸ ਤਰ੍ਹਾਂ ਦੇ ਘਰ ਹੁੰਦੇ ਹਾਲਾਤ ਕਰਾ ਦੇ ਕਈ ਰਸ ਕੇ ਸਾਡੇ ਕਈ ਮਦਰਸ ਚੱਲ ਜਾਂਦੀਆਂ ਜਾਂ ਕਈ ਡਿਸਪਿਊਟਸ ਕਰਦੇ ਹੁੰਦੇ ਨੇ ਇਹ ਉਹ ਵਾਲੀ ਕਿਸੇ ਨੇ अच्छा ਜਿਹੜੇ ਬੱਚੇ ਚਲੋ ਕੋਈ ਡਿਸਪਿਊਟ ਹੋ ਗਿਆ ਕੋਈ ਲੜਾਈ ਝਗੜਾ ਕੋਈ ਨਸ਼ੇ ਕਰਨ ਇਦਾਂ ਲੇਡੀਆਂ ਚਲੇ ਜਾਂਦੀਆਂ ਬੱਚੇ ਵੀ ਨਾਲ ਲੈ ਜਾਂਦੀਆਂ ਨੇ ਪਰ ਕੁਝ ਸਮੇਂ ਬਾਅਦ ਜਦੋਂ ਉਹ ਉਹਨਾਂ ਦਾ ਡਿਸਪਿਊਟ ਸੌਰਟ ਆਊਟ ਹੋ ਜਾਂਦਾ ਫਿਰ ਉਹ ਵਾਪਸ ਵੀ ਆ ਜਾਂਦੇ ਇਹ ਸਿਲਸਿਲੇ 'ਚ ਅਸੀਂ ਜਦ ਤੱਕ ਸਾਨੂੰ ਪੇਰੈਂਟਸ ਦਾ ਕੰਸੈਂਟ ਨਹੀਂ ਆਂਦਾ ਕਿ ਇਹਨੂੰ ਕੱਟ ਦਿਓ ਜਾਂ ਸਾਨੂੰ ਸਕੂਲ ਲਿਵਿੰਗ ਸਰਟੀਫਿਕੇਟ ਦੇ ਦਿਓ ਅਸੀਂ ਬੱਚੇ ਕੱਟ ਨਹੀਂ ਸਕਦੇ ਅਸੀਂ ਉਹਨਾਂ ਬੱਚਿਆਂ ਨੂੰ ਪ੍ਰੈਜ਼ੈਂਟ ਕਦੀ ਨਹੀਂ ਕੀਤਾ ਲੌਂਗ ਐਬਸੈਂਟੀ ਕਵਾਂਗੇ ਇਹ ਤੁਸੀਂ ਇਹਨੂੰ ਨਾਮ ਦੇ ਰਹੇ ਹੋ ਅਬੋਗਸ ਇਹ ਬੋਗਸ ਬੱਚੇ ਨਹੀਂ ਹੈ ਲੋਗ ਐਮ 73 ਵੀ ਨਹੀਂ ਬਿਲੇ ਹੈਗੇ ਇਹ ਕੁਛ 10 ਤੋਂ 15 ਬੱਚੇ ਹੀ ਸੀਗੇ ਜੀ ਜੋ ਸਾਨੂੰ ਮਰਦ ਜਾਣਕਾਰੀ ਦਿੱਤੀ 25 25 ਇਹਨਾਂ ਦਾ ਕਹਿਣਾ ਇਹ ਵੀ ਗਲਤ ਹੈ ਬਿਲਕੁਲ ਠੀਕ ਹੈ ਜੀ ਤੇ ਬਾਕੀ ਇਹੋ ਹੀ ਬੱਚੇ ਨੇ ਜਿਹੜੇ ਜਿਨ੍ਹਾਂ ਦਾ ਤੁਹਾਨੂੰ ਕੈਰੀ ਵੀ ਡਿਸਪਿਊਟ ਜਾਂ ਕੁਛ ਬਾਕੀ ਇੱਕ ਮੁੱਦਾ ਹੋਰ ਹੈ ਜਿਹੜੇ ਸਾਡੇ ਮੈਡਮ ਇੱਥੇ ਪਵਨਦੀਪ ਕੌਰ ਨੇ ਇਹਨਾਂ ਦਾ ਰਵਈਆ ਪੇਰੈਂਟਸ ਨਾਲ ਬਹੁਤ ਹੀ ਮਾੜਾ ਅੱਛਾ ਜੀ ਮੇਰੇ ਨਾਲ ਬਹੁਤ ਮਾੜਾ ਜਿਹਦੇ ਜਿਹੜਾ ਮੇਰਾ ਸਕੂਲ ਛੱਡਣ ਦਾ ਅਸਲ ਅਸਲ ਕਾਰਨ ਹੈ ਅੱਛਾ ਜੀ ਇਹ ਮੈਂ ਬਹੁਤ ਦੇਰ ਤੋਂ ਆਪਣੇ ਮੈਡਮ ਨੂੰ ਸੁਭ ਕਰਨ ਨੂੰ ਪੇਰੈਂਟਸ ਨੂੰ ਵੀ ਦੱਸ ਚੁੱਕੀ ਆ ਵੀ ਮੇਰਾ ਅਸਲੀ ਜਿਹੜਾ ਸਕੂਲ ਛੱਡਣ ਦਾ ਕਾਰਨ ਹੈ ਮੈਡਮ ਪਵਨਦੀਪਪੁਰ ਉਹਨਾਂ ਦੀ ਬੋਲਬਾਣੀ ਮੇਰੇ ਨਾਲ ਅੱਛਾ ਪੇਰੈਂਟਸ ਨਾਲ ਬਹੁਤ ਹੀ ਗਲਤ ਸੀ ਮੈਨੂੰ ਜਾਤੀਵਾਦਕ ਸ਼ਬਦ ਵੀ ਕਈ ਵਾਰੀ ਉਹ ਕਹਿ ਚੁੱਕੇ ਜਦੀ ਕੰਪਲੇਂਟ ਮੈਂ 2023 ਵਿੱਚ ਆਪਣੇ ਬੀਪੀਓ ਸਰਸੜੇ ਇੱਥੇ ਜਸਵਿੰਦਰ ਸਿੰਘ ਜੀ ਹੁੰਦੇ ਸੀ ਵੀ ਉਹਨਾਂ ਨੂੰ ਕੀਤੀ ਉਸ ਦਾ ਉਸ ਦਾ ਉਤਾਰਾ ਡੀਪੀਆਈ ਨੂੰ ਸਿੱਖਿਆ ਮੰਤਰੀ ਸਾਹਿਬ ਨੂੰ ਤੇ ਆਪਣੇ ਡੀਓ ਮੈਮ ਨੂੰ ਸਭ ਨੂੰ ਜੀ ਨਹੀਂ ਉਹ ਦਾ ਸੌਲਟ ਆਊਟ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਸਾਡੇ ਬਲਾਕ ਨੇ ਪਵਨ ਮੈਂ ਉੱਥੇ ਜਾਣਾ ਨਹੀਂ ਸੀ ਸਿਰਫ ਪਵਨ ਮੈਡਮ ਦੀ ਵਜ੍ਹਾ ਨਾਲ ਜੋ ਜਿੱਦਾਂ ਕਿ ਵਿਹਾਰ ਪੇਰੈਂਟਸ ਨਾਲ ਮੇਰੇ ਨਾਲ ਬੱਚਿਆਂ ਨਾਲ ਬਹੁਤ ਰੂਡ ਸੀ ਗਲਤ ਸੀ ਜਿਹਦੇ ਕਰਕੇ ਮੈਂ ਸਕੂਲ ਛੱਡਿਆ ਤੇ ਇਹ ਬੈਠੇ ਇੱਥੇ ਨੇ ਸਾਡੇ ਮੰਜੇ ਵਾਲੇ ਸਕੂਲ ਇਹ ਆਰਜੀ ਡਿਊਟੀ ਤੇ ਬੈਠੇ ਨੇ ਮੈਂ ਮੇਰੇ ਫਿਲਮ ਲੈਂਦ ਦੌਰਾਨ ਇਹਨਾਂ ਦੀ ਕੈਲਰ ਨਵੀਂ ਪਰਤੀ ਹੋਈ ਸੀ ਤੇ ਇਹਨਾਂ ਦਾ ਸਕੂਲ ਹੈਗਾ ਕਿਲਾ ਦੇਸਾ ਸੀ ਉੱਥੇ ਡਿਊਟੀ ਹੈ ਉੱਥੇ ਡਿਊਟੀ ਹੈ ਅੱਛਾ ਹਾਂਜੀ ਤੇ ਮੈਡਮ ਇਹ ਡਿਊਟੀ ਇੱਥੇ ਕਰ ਰਹੇ ਨੇ ਇਹ ਇਹ ਤੁਸੀਂ ਦਫਤਰ ਤੋਂ ਪੁੱਛਿਆ ਜਾਵੇ ਵਿਭਾਗ ਤੋਂ ਪੁੱਛਿਆ ਜਾਵੇ ਜਿਹੜੇ ਮੈਂ ਮੈਂ ਤੁਹਾਡੀ ਗੱਲ ਮੰਨਦਾ ਤੁਸੀਂ ਵੈਲੇ ਐਜੂਕੇਟਿਡ ਨਹੀਂ ਪਰ ਤੁਸੀਂ ਬੇਬੁਨਿਆਦ ਚ ਗੱਲ ਕਰੀ ਜਾਂਦੇ ਮडम ਵੇਖੋ ਬੰਦਾ ਕਿਥੇ ਡਿਊਟੀ ਕਰ ਰਿਹਾ ਉਹਦੀ ਹਾਜ਼ਰੀ ਲੱਗਦੀ ਹੋਊਗੀ ਉੱਥੋਂ ਦੀ ਸੈਲਰੀ ਆਉਂਦੀ ਹੋਊਗੀ ਬੰਦਾ ਉਹ ਫਿਰ ਕਿਹੜੇ ਬਿਹਾਵਤੇ ਇਥੇ ਕਰੀ ਜਾਂਦੀ ਇਹ ਮੈਂ ਤਾਂ ਤੁਸੀਂ ਸਾਡੇ ਬਾਊ ਜਿਹੜੇ ਇੰਦਰਜੀਤ ਸਿੰਘ ਨੇ ਉਹਨਾਂ ਨੂੰ ਬੀਪੀਓ ਸਰ ਨੂੰ ਇਹ ਬਾਊ ਇੰਦਰਜੀਤ ਸਿੰਘ ਦੀ ਕੌਣ ਨੇ ਜੀ ਇਹ ਸਾਡੇ ਕਲਰਕ ਨੇ ਅੱਛਾ ਜੀ ਉਹਨਾਂ ਨੂੰ ਪੁੱਛਿਆ ਜਾਵੇ ਵੀ ਇੰਨੀ ਲੰਬੀ ਆਰਜੀ ਡਿਊਟੀ ਇਹਨਾਂ ਦਾ ਡਾਟਾ ਜਿਹੜਾ ਉੱਥੇ ਬੋਲਦਾ ਪਿਆ ਇੱਥੇ ਬਸੇ ਜਿਸਟਰ ਚ ਹੀ ਲੱਗ ਰਿਹਾ ਹੈ ਮੈਡਮ ਵੀ ਲੋ ਬੜਾ ਤਕੜਾ ਐਲੀਗੇਸ਼ਨ ਲਾਉਂਦੇ ਤੁਸੀਂ ਜਵਾਬ ਲੈਣਾ ਸੀ ਮੈਂ ਕਿਹਾ ਬਿਲਕੁਲ ਠੀਕ ਹੈ ਜੀ ਬਿਲਕੁਲ ਇਹ ਮੈਂ ਤੇ ਖੁਦ ਪੁੱਛਣਾ ਚਾਹੁੰਦਾ ਕਿ ਕਿਹੜੇ ਬਿਹਾਫ ਤੇ ਉਹ ਇੱਥੇ ਕੰਮ ਕਰ ਰਹੇ ਨੇ ਤੇ ਆਪਣੇ ਆਕੇ ਇੱਥੇ ਸਾਰਾ ਹਕੂਮਤ ਚਲਾ ਰਹੇ ਨੇ ਤੇ ਮੈਨੂੰ ਵੀ ਟਾਰਗੇਟ ਕਰਨ ਵਾਲੇ ਮੈਡਮ ਪਵਨਦੀਪਪੁਰ ਏ ਬੀਪੀਓ ਸਰ ਤੇ ਇੰਦਰ ਸਿੰਘ ਇਹ ਤਿੰਨੋਂ ਰਲੇ ਨੇ ਜਿਹੜਾ ਮੈਨੂੰ ਅੱਜ ਨੀਚਾ ਹਰ ਪਾਸਿਓਂ ਗਿਰਾਉਣ ਦੀ ਕੋਸ਼ਿਸ਼ ਕਰ ਰਹੇ ਆ ਸਭ ਰਲ ਰਲ ਮਿਲ ਕੇ